ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਤੇ ਹੁਣ ਆਪਾਂ ਫੈਸਲਾ ਇਸ ਵਾਰ ਇਹ ਲਿਆ ਕਣਕ ਬਿਜਾਈ ਦਾ ਵੀ ਆਪਾਂ ਅੱਗ ਨਹੀਂ ਲਾਉਣੀ। ਅੱਗ ਲਾਉਣ ਤੋਂ ਬਿਨਾਂ ਆਪਾਂ ਘੱਟ ਖਰਚੇ ਦੇ ਵਿੱਚ ਕਿਵੇਂ ਕਣਕ ਦੀ ਬਿਜਾਈ ਕਰਨੀ ਆ, ਉਹ ਆਪਾਂ ਇੱਕ ਤਜਰਬਾ ਕਰਕੇ ਦੇਖਦੇ ਹਾਂ ਪਹਿਲੀ ਵਾਰ। ਅੱਗੇ ਵੀ ਇੱਕ ਸਾਲ ਮੈਂ ਉਲਟਾਵੇਂ ਹਲਾਂ ਨਾਲ ਪਲਟੀ ਸੀ, ਪਰ ਉਹ ਪਹਿਲਾਂ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਸੀ ਤੇ ਕਾਫੀ ਪਰਾਲੀ ਸੀ, ਉਹ 4 ਇੰਚ ਪਲਟ ਕੇ ਠੀਕ ਆ ਗਈ ਸੀ। ਇਸ ਵਾਰ ਆਪਾਂ ਸਭ ਤੋਂ ਪਹਿਲਾਂ ਮਲਚਰ ਮਾਰ ਰਹੇ ਹਾਂ। ਆਹ ਦੇਖੋ ਤੁਸੀਂ ਨੀਚੇ, ਮਲਚਰ ਨੇ ਤਾਂ ਐਂ ਟੁਕੜੇ ਕਰਤੇ ਪਰਾਲੀ ਦੇ। ਬਿਨਾਂ ਐਸਐਮਐਸ ਤੋਂ ਵੱਢੀ ਹੋਈ ਜੀਰੀ ਆ ਇਹ, ਪੀਲੀ ਊਸ਼ਾ ਦੀ ਪਰਾਲੀ ਆ, ਦੇਖੋ ਤੁਸੀਂ।
ਪਰਾਲੀ ਬਹੁਤ ਸੀ।
ਕਾਫੀ ਪਰਾਲੀ ਜ਼ਿਆਦੇ ਆ। ਇਹਨੂੰ ਉਹ ਸਾਡੇ ਦੋ ਫੌਜੀ ਲੱਗੇ ਹੋਏ ਨੇ ਖੰਡਿਆਉਣ, ਥੋੜ੍ਹੀ ਥੋੜ੍ਹੀ ਖੰਡਿਆ ਕੇ ਉਸ ਤੋਂ ਬਾਅਦ ਦੇ ਵਿੱਚ ਫਿਰ ਮਲਚਰ ਫੇਰ ਰਿਹਾ। ਤੇ ਮਲਚਰ ਦਾ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਖਰਚਾ ਆ ਰਿਹਾ, ਕਿਉਂਕਿ ਇੱਕ ਇੱਕ ਕਿਆਰਾ ਆਪਣਾ ਕਿੱਲੇ ਕਿੱਲੇ ਦਾ। ਆਪਾਂ ਇੱਕ ਕਿਆਰੇ ਦੇ ਵਿੱਚ ਟੈਂਕੀ ਫੁੱਲ ਕਰ ਲਾਂਗੇ, ਉਸ ਤੋਂ ਬਾਅਦ ਇੱਕ ਕਿਆਰੇ 'ਚ ਮਲਚਰ ਮਾਰ ਕੇ ਆਪਾਂ ਡੀਜ਼ਲ ਪਾ ਕੇ ਦੇਖਾਂਗੇ ਵੀ ਕਿੰਨਾ ਖਰਚਾ ਆਉਂਦਾ। ਦੇਖੋ, ਜਿਹੜੇ ਕਣਕ ਵਾਲੇ ਖੇਤ ਨੇ, ਇਹਨਾਂ ਨੂੰ ਜ਼ਿਆਦਾ ਕੋਈ ਮਲਚਿੰਗ ਦੀ ਜ਼ਰੂਰਤ ਨਹੀਂ ਜਾਂ ਐਸਐਮਐਸ ਵਾਲੀ ਮਸ਼ੀਨ ਦੀ, ਕਿਉਂਕਿ ਆਪਾਂ ਕਿਹੜਾ ਆਲੂ ਬੀਜਣੇ ਨੇ। ਆਪਣਾ ਮਕਸਦ ਹੈ ਵੀ ਪਰਾਲੀ ਧਰਤੀ ਤੋਂ ਥੱਲੇ ਚਲੀ ਜਾਵੇ। ਤੇ ਮਲਚਰ ਦੇਖੋ ਤੁਸੀਂ, ਵਧੀਆ ਇਹਨੂੰ ਨਾਲ ਲਾ ਰਿਹਾ ਧਰਤੀ ਦੇ, ਤੇ ਜਦੋਂ ਆਪਾਂ ਉਲਟਾਵੇਂ ਹਲ ਮਾਰਾਂਗੇ ਤਾਂ ਇਹ ਨੀਚੇ ਚਲੀ ਜਾਊ। ਤੇ ਬਾਕੀ ਸਾਡੇ ਲੀਡਰ ਸਾਹਿਬ ਨੇ ਵੀ ਬਹੁਤ ਸੂਝਵਾਨ ਕਿਸਾਨ ਨੇ, ਇਹਨਾਂ ਤੋਂ ਆਪਾਂ ਰਾਏ ਲੈਂਦੇ ਹਾਂ ਵੀ ਇਹ ਠੀਕ ਕਰ ਰਹੇ ਹਾਂ ਅਸੀਂ ਲੀਡਰ ਸਾਹਿਬ?
ਬਹੁਤ ਠੀਕ ਆ ਜੀ, ਇਹ ਤਾਂ ਜਮਾਂ ਨਾ ਬਣਾਈ ਜਾਂਦਾ, ਗੱਲ ਬਣੀ ਜਾਂਦੀ ਆ।
ਆ ਜਾਊ ਸੈੱਟ ਗੱਲ?
ਜਮਾਂ ਜਮਾਂ ਸੈੱਟ ਆ, ਇਹਦਾ ਮਾੜਾ ਮਾੜਾ ਹਲ ਲਾ ਕੇ ਥੱਲੇ ਪਲਟਿਆ ਜਾਊ।
ਹਾਂਜੀ।
ਹਾਂ, ਇਹ 2 ਇੰਚ ਦੀ ਬਿਜਾਈ ਹੁੰਦੀ ਹੈ, 2 ਇੰਚ ਦੀ ਬਿਜਾਈ 'ਚ ਵਧੀਆ ਉਹ ਦਾਣਾ ਹੋਊ।
ਵਧੀਆ ਦਾਣਾ ਹੋ ਜੂ ਹਨਾ?
ਹਾਂਜੀ, ਹਾਂਜੀ।
ਇਹ ਮੈਨੂੰ ਐਂ ਲੱਗਦਾ ਲੀਡਰ ਸਾਹਿਬ, ਮੈਂ ਹੁਣ ਜਿਵੇਂ ਆਹ ਕਿਆਰੇ 'ਚ ਮਲਚਰ ਮਾਰਿਆ ਵੀ ਅੱਧੇ ਪੌਣੇ ਘੰਟੇ ਦੇ ਵਿੱਚ ਇਹਨੇ ਮਲਚਰ ਫੇਰਤਾ।
ਫੇਰਤਾ ਜੀ, ਫੇਰਤਾ।
ਮੈਨੂੰ ਐਂ ਲੱਗਦਾ ਵੀ ਇੱਕ ਕਿੱਲੇ 'ਚ 3 ਕੁ ਲੀਟਰ ਮਲਚਰ ਤੇ ਤੇਲ ਖਾਊਗਾ।
ਹਾਂ।
3 ਕੁ ਲੀਟਰ ਉਲਟਾਵੇਂ ਹਲਾਂ ਤੇ, 6 ਲੀਟਰ ਹੋ ਗਿਆ ਜੀ।
ਹਾਂ, ਛੇ।
ਉਸ ਤੋਂ ਬਾਅਦ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰ ਦਿਆਂਗੇ। ਦੇਖੋ,
ਸੁਹਾਗੇ ਦੀ ਤਾਂ ਨੀ ਜ਼ਰੂਰਤ ਪੈਣੀ।
ਸੁਹਾਗੇ ਦੀ ਨਹੀਂ ਜ਼ਰੂਰਤ ਪੈਣੀ ਜੀ, ਜਦੋਂ ਆਪਾਂ ਉਹੀ ਮਾਰਤਾ। ਆਪਾਂ ਜ਼ਿਆਦਾ ਡੂੰਘਾ ਨਹੀਂ ਨਾ ਮਾਰਨਾ, 4 ਇੰਚ ਹੀ ਮਾਰਨਾ।
ਬਹੁਤ, ਬਹੁਤ ਇਹ ਤਾਂ।
ਬਾਕੀ ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ ਪਹਿਲੀ ਵਾਰ, ਤੇ ਆਪਾਂ ਨੂੰ ਕਰਕੇ ਪਤਾ ਲੱਗੂਗਾ।
ਬਾਕੀ ਮੇਰੇ ਹਿਸਾਬ ਤੇ ਕੀੜਾ ਵੀ ਨਹੀਂ ਪੈਣਾ ਕਣਕ ਨੂੰ ਇਹਦੇ ਨਾਲ।
ਕੀੜਾ ਨਹੀਂ ਪੈਂਦਾ ਜੀ, ਹਾਂ।
ਬਾਕੀ ਥੱਲੇ ਆ ਗਿਆ ਨਾ ਮਿੱਟੀ 'ਚ ਸਾਰਾ।
ਹਾਂ, ਥੱਲੇ ਆ ਜਾਊਗਾ ਇਹ। ਮੰਨ ਲਓ ਇੰਨਾ 4 ਇੰਚ, 5 ਇੰਚ ਜਿੱਥੇ ਤੱਕ ਆਪਣੀ ਮਿੱਟੀ ਕਾਲੀ ਹੈ, ਆਪਾਂ ਉੱਥੇ ਤੱਕ ਹੀ ਪਲਟਾਂਗੇ।
ਥੱਲੇ ਆ ਜਾਊ।
ਉੱਥੇ ਤੱਕ ਜਦੋਂ ਪਲਟਾਂਗੇ, ਫਿਰ ਤੇਲ ਦਾ ਖਰਚਾ ਵੀ ਘਟੂਗਾ, ਜਦੋਂ ਟਰੈਕਟਰ ਦਾ ਜ਼ੋਰ ਨਹੀਂ ਲੱਗਣਾ ਬਹੁਤ, ਨਾਲੇ ਆਪਣੀ ਮਿੱਟੀ ਲੱਦ ਫਲੱਦ ਹੋ ਜੂ।
ਖਾਦ ਜਿਹੜੀ ਖਾਦ ਝੋਨੇ ਤੇ ਅੱਧੀ ਖਾਦ ਪਊ।
ਸਭ ਤੋਂ ਵੱਡੀ ਚੀਜ਼ ਆ। ਅੱਧੀ ਖਾਦ ਪਊ ਜੀ। ਇਹ ਜਿਹੜੀ ਆਪਣੀ ਪਰਾਲੀ ਆ, ਇਹ ਆਪਣੇ ਖੇਤਾਂ ਵਾਸਤੇ ਬਹੁਤ ਹੀ ਲਾਭਦਾਇਕ ਇੱਕ ਖਾਦ ਆ। ਇਹਨੂੰ ਆਪਾਂ ਅੱਗ ਨਾ ਲਾਈਏ, ਵੇਸਟ ਨਾ ਕਰੀਏ, ਕੋਸ਼ਿਸ਼ ਕਰੀਏ ਵੀ ਘੱਟ ਖਰਚੇ 'ਚ ਇਹਨੂੰ ਆਪਾਂ ਕਿਵੇਂ ਮੈਨੇਜ ਕਰ ਲਈਏ।
ਹੁਣ ਆਪਾਂ ਲੀਡਰ ਸਾਹਿਬ ਟੈਂਕੀ ਫੁੱਲ ਕਰਾਂਗੇ ਅਗਲੇ ਕਿਆਰੇ ਦੇ ਵਿੱਚ।
ਪਤਾ ਲੱਗ ਸਾਰੀ ਜੱਜਮੈਂਟ
ਉਦੋਂ ਬਾਅਦ ਸਾਰਾ ਮਲਚਰ ਮਾਰ ਕੇ ਉਹ ਤੇਲ ਆਪਾਂ ਮਿਣ ਕੇ ਪਾ ਲਾਂਗੇ ਲੀਟਰਾਂ ਨਾਲ।
ਆ ਜੂ ਸਾਰੀ।
ਜੱਜਮੈਂਟ ਆਪਾਂ ਪੂਰੀ ਕਲੀਅਰ ਕੱਢ ਲੈਣੀ ਆ। ਇਹ ਪੂਰੇ ਲੀਡਰ ਸਾਹਿਬ ਕਿੱਲੇ ਕਿੱਲੇ ਦੇ ਕਿਆਰੇ ਆ ਨਾ, ਤੁਹਾਨੂੰ ਤਾਂ ਪਤਾ ਹਨਾ?
ਹਾਂ ਹਾਂ, ਪੂਰੇ ਕਿੱਲੇ ਦਾ ਕਿਆਰਾ।
ਹਾਂ, ਪੂਰੇ ਕਿੱਲੇ ਦਾ ਕਿਆਰਾ ਤੇ ਇਹਦੇ ਵਿੱਚ ਆਪਾਂ ਨੂੰ ਪੂਰੀ ਜੱਜਮੈਂਟ ਆ ਜਾਣੀ ਆ। ਉਦੋਂ ਬਾਅਦ ਫਿਰ ਆਪਾਂ ਜਦੋਂ ਪਲਾਉ ਮਾਰਾਂਗੇ ਉਦੋਂ ਵੀ ਵੀਡੀਓ ਬਣਾਵਾਂਗੇ, ਉਦੋਂ ਵੀ ਆਪਾਂ ਇਹਦੀ ਐਵਰੇਜ ਕੱਢਾਂਗੇ। ਤੇ ਹੁਣ ਆਪਾਂ ਨਵਾਂ ਕਿਆਰਾ ਸ਼ੁਰੂ ਕਰਾਂਗੇ ਤੇ ਇਹਦੇ ਵਿੱਚ ਆਜੋ ਆਪਾਂ ਟੈਂਕੀ ਫੁੱਲ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਟੈਂਕੀ ਫੁੱਲ ਕਰਕੇ ਫਿਰ ਦੇਖਾਂਗੇ ਵੀ ਇਹ ਕਿੰਨਾ ਤੇਲ ਖਾ ਗਿਆ। ਆਪਣੇ ਕੋਲੇ ਨਾਪਾ ਹੈਗਾ ਮਿਣਨ ਨੂੰ। ਸੰਜੋ ਨਾਪਾ ਲਈ ਚੱਕ ਕੇ ਮੈਂ ਟੈਂਕੀ ਖੋਲਦਾ ਉਹਨੇ। ਲੈ ਸੰਜੇ ਪਾ ਕੇ ਭਰਤੀ ਟੈਂਕੀ ਇੱਕ ਵਾਰੀ। ਤੇ ਆਹ ਨਾਪਾ ਹੈਗਾ ਆਪਣੇ ਕੋਲੇ, ਇਹ ਹੈ 1 ਲੀਟਰ ਦਾ ਪੂਰਾ। ਜਦੋਂ ਆਹ ਸਾਰਾ ਕਿਆਰਾ ਕੰਪਲੀਟ ਹੋ ਗਿਆ ਤਾਂ ਆਪਾਂ ਨਾਪੇ ਨਾਲ ਮਿਣ ਕੇ ਤੇਲ ਪਾਵਾਂਗੇ ਵੀ ਇਹ ਕਿੰਨੇ ਲੀਟਰ ਖਾ ਜਾਊਗਾ, ਫਿਰ ਆਪਣੀ ਐਕਚੁਅਲ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਊ। ਆਜੋ ਹੁਣ ਆਪਾਂ ਟੈਂਕੀ ਫੁੱਲ ਕਰ ਲਈਏ। ਤੂੰ ਐਂ ਦੇਖ ਲਈ ਵੀ ਟੈਂਕੀ ਕਿੰਨੀ ਕਾ, ਉੱਤੋਂ ਦੀ ਨਾ ਨਿਕਲ ਜੇ ਸੰਜੇ, ਛਿੱਟੇ ਹੋਣ ਲੱਗ ਗਏ ਉੱਪਰ। ਦੇਖੀ ਅਰੇ ਹੁਣ ਬਾਜ ਬਦਲ ਗਈ ਇਹਦੀ, ਹੁਣ ਆ ਗਿਆ ਗਲ ਚ ਹਨਾ। ਲੈ ਕਮਲ ਦਿਖਾ, ਤੇਲ ਜਮਾ ਗਲ ਚ ਆ ਗਿਆ। ਤੇ ਇੱਥੇ ਤੱਕ ਹੁਣ ਆਪਣੀ ਟੈਂਕੀ ਹੋ ਗਈ। ਜਦੋਂ ਆਪਾਂ ਇਹ ਕਿਆਰਾ ਕਰਾਂਗੇ ਉਦੋਂ ਵੀ ਇਹਨੂੰ ਫੁੱਲ ਭਰਾਂਗੇ। ਨਾਲੇ ਆਪਾਂ ਟਾਈਮ ਦੇਖ ਲਾ, ਟਾਈਮ ਹੁਣ ਹੋ ਗਿਆ ਲਗਭਗ 11:10, ਵੀ ਕਿੰਨੇ ਟਾਈਮ 'ਚ ਇੱਕ ਕਿੱਲੇ ਦੇ ਘਰ 'ਚ ਵੱਢ ਦਿੰਦਾ ਬਿਨਾਂ ਉਸ ਤੋਂ, ਬਿਨਾਂ SMS ਵਾਲੀ ਮਸ਼ੀਨ ਤੋਂ ਵਢਾਏ ਪਰਾਲੀ 'ਚ ਹੀ। ਚਲੋ ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਇੱਕ ਕਿੱਲੇ ਦਾ ਪੂਰਾ ਦੇਖੋ 11:10 ਤੇ ਲੱਗੇ ਸੀ ਤੇ 12:05 ਹੋ ਗਏ। ਤੇ ਇੱਧਰ ਕਿੱਲਾ ਦਿਖਾ ਦੇ ਜਿਹੜਾ ਆਪਾਂ ਹੁਣ ਇਹਦੇ ਵਿੱਚ ਮਲਚਰ ਮਾਰਿਆ। ਦੇਖੋ ਐਨ ਜਮਾਂ ਸਫਾਈ ਨਾਲ ਦੂਜੇ ਲੋ ਦੇ ਵਿੱਚ ਆਪਾਂ ਮਾਰਿਆ, ਐਨ ਪੂਰੀ ਫੁੱਲ ਸਫਾਈ ਕਰਤੀ। ਤੇ ਹੁਣ ਆਪਾਂ ਇਹਦਾ ਤੇਲ ਮਿਣਾਂਗੇ, ਤੇਲ ਮਿਣ ਕੇ ਆਪਾਂ ਦੇਖਦੇ ਆਂ ਵੀ ਇਹਨੇ ਕਿੰਨਾ ਤੇਲ ਖਾਧਾ। ਜੀ ਦੇਖੋ, ਇਹ ਹੋ ਗਿਆ ਆਪਣਾ ਇੱਕ। ਝੱਗ ਨਾ ਬੰਨ੍ਹ ਦੇ ਚਾਚਾ। ਹਾਂ, ਲਓ ਜੀ, ਇਹ ਹੋ ਗਿਆ 2 ਲੀਟਰ। ਥੋੜਾ ਜਿਹਾ ਘੱਟ ਪੈਂਦਾ, ਪੂਰਾ ਸਹੀ ਨਹੀਂ ਪੈਂਦਾ।
ਕਿਵੇਂ ਤੇਲ?
ਆ ਹਾਂ, 2।
ਜਦੋਂ ਕਹੇਗਾ ਉਹਦੀ ਬੰਦਾ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਬਸ।
3।
ਦੇਖੋ ਜੀ, ਇਹ ਹੋ ਗਿਆ 3। ਇਹ ਥੋੜਾ ਹਲਕਾ ਜਿਹਾ ਜ਼ਿਆਦਾ ਸੀ। 4 ਲੀਟਰ ਪਾ ਕੇ ਆਪਾਂ ਦੇਖਾਂਗੇ, ਇੰਨਾ ਕੁ ਤਾਂ ਖਾ ਗਿਆ ਹੋਊ।
ਨਾ ਖਾਊ ਜੀ।
ਲੀਡਰ ਸਾਹਿਬ ਦਾ ਆਈਡੀਆ 3 ਦਾ ਸੀ।
ਨਾ, 4 ਤੋਂ ਲੈ ਕੇ 5 ਦੇ ਵਿਚਕਾਰ ਖਾਊ ਜੀ ਤੇਲ ਇਹ, ਮੈਨੂੰ ਪਤਾ ਇਹਨਾਂ ਬਾਰੇ।
ਪਰ ਦੇਖੋ, ਇੱਕ ਮਿੰਟ, ਇੱਕ ਮਿੰਟ।
ਇੰਨਾ ਕੁ ਤਾਂ ਜ਼ੋਰ ਵੀ ਲੱਗਦਾ ਨਾ, ਹੁਣ ਆਪਾਂ ਕਹੀ ਜਾਈਏ।
ਇਹ ਚੌਥਾ ਲੀਟਰ ਹੈ ਜੀ। ਦੇਖ ਲਈਏ ਆਪਾਂ।
ਜ਼ੋਰ ਵੀ ਲੱਗਦਾ ਟਰੈਕਟਰ ਦਾ, ਜ਼ੋਰ ਤੋਂ ਬਗੈਰ ਨਹੀਂ ਕੰਮ ਚੱਲਦਾ।
ਪਹਿਲਾਂ ਤਾਂ 5 ਖਾ ਜੂ।
5 ਨਹੀਂ, 4.5 ਤੋਂ 5 4.5 ਤੋਂ 5 ਤੱਕ ਵੀਰੇ।
ਖਾਊ।
ਇਹਨੂੰ ਕਿਹਾ ਕਿਹਨੇ ਕਿਹਾ?
ਇਹ ਪੰਜਵਾਂ ਲੀਟਰ ਆਪਣਾ।
ਕੱਲ ਦੀ ਗੱਲ ਕਹਿੰਦਾ ਇੰਨਾ ਖਾਊਗਾ ਲੀਡਰ ਸਾਹਿਬ ਦਾ ਅੱਧਾ ਨਹੀਂ ਪਏਗਾ।
ਲੀਡਰ ਸਾਹਿਬ ਕਹਿੰਦੇ ਸੀ। ਬਸ ਬਸ ਬਸ, ਥੋੜਾ ਜਿਹਾ, ਨਹੀਂ ਨਹੀਂ, ਮਾੜਾ ਜਿਹਾ, ਬਸ ਬਸ।
ਲਓ ਜੀ, ਹੁਣ 5 ਲੀਟਰ ਪੈ ਗਿਆ।
ਹਜੇ ਹੋਰ ਪਊ।
ਆਪਣਾ ਏਰੀਆ ਤੋਂ ਗਾਹਾਂ ਲੰਘ ਗਿਆ। ਲਓ ਜੀ, ਹੁਣ ਦੇਖ ਪਾ ਕੇ ਕੈ ਸੌ ਗ੍ਰਾਮ ਇਹ?
ਇਹ ਹੈਗਾ 350 ਗ੍ਰਾਮ ਹਨਾ।
ਬਸ ਠੀਕ,
3 350 ਮੰਨ ਲਓ।
ਸਾਢੇ ਚਲੋ
ਠੀਕ ਹੈ।
ਪਾਓ ਜੀ, ਹੁਣ ਪਤਾ।
5 ਲੀਟਰ ਪੂਰੇ ਪੈ ਗਏ।
ਹਾਂ, 300 ਗ੍ਰਾਮ ਇੱਕ ਪੈ ਗਿਆ, 5.25 ਤੋਂ ਉੱਤੇ ਲੰਘ ਗਿਆ ਪੂਰਾ ਪਤਾ। ਕਿਉਂ ਭਾਈ, ਮੰਨ ਗਿਆ ਆਈਡੀਆ ਨੂੰ? ਹਲੰਗ ਭਰ ਇੱਧਰ ਹੋਇਆ, ਹਲੰਗ ਭਰ ਇੱਧਰ ਹੋਇਆ।
ਲਓ ਜੀ, ਉੱਥੇ ਹੀ ਆ ਗਈ ਟੈਂਕੀ ਜਿੱਥੇ ਪਹਿਲਾਂ ਸੀ।
ਮੈਂ ਦਿਖਾ ਵੀ ਟੈਂਕੀ।
ਦੇਖ ਕਮਲ, ਦੇਖੀ ਤੈਂ ਦੇਖੀ ਸੀ ਪਹਿਲਾਂ ਵੀ, ਦੇਖੋ ਉੱਥੇ ਹੀ ਆ ਨਾ, ਜਮਾ ਐਨ ਗਲ ਚ ਆ ਗਿਆ। 5.25 ਲੀਟਰ ਇਹ ਕਿੱਲੇ ਦਾ ਤੇਲ ਖਾ ਗਿਆ। ਠੀਕ ਹੈ, ਐ ਮੰਨ ਕੇ ਚੱਲੋ ਵੀ ਇੱਕ ਵਿੱਘੇ ਤੇ ਕਿੰਨਾ ਤੇਲ ਲੱਗ ਗਿਆ?
5.25 ਇੱਕ ਵਿੱਘੇ ਦੇ ਮਤਲਬ ਤੁਸੀਂ ਐਂ ਲਾ ਲਓ ਸਾਹਿਬ ਵੀ
5.5 ਰੱਖ ਲਓ, ਇੱਕ ਵਿੱਘੇ ਦੇ 1 ਕਿਲੋ 100 ਗ੍ਰਾਮ ਖਾਂਦਾ ਬਸ।
ਹਾਂ, 100 ਗ੍ਰਾਮ।
1 ਲੀਟਰ ਬਾਕੀ ਇਹ ਨਾਪਾ 1000 ਗ੍ਰਾਮ ਦਾ ਆਪਣਾ ਜਿਹੜਾ ਸਹੀ ਆ, ਦੇਖੋ 1000 ਗ੍ਰਾਮ ਦਾ ਇਹ 1000 ਗ੍ਰਾਮ ਦਾ ਹੀ ਮੰਨਿਆ ਜਾਂਦਾ ਹੁੰਦਾ, ਇਹ ਪੂਰਾ ਲੀਟਰ ਹੈ। ਤੇ ਜੇ ਹੁਣ ਆਪਾਂ ਇਹ ਤੋਂ ਬਾਅਦ ਪਲਾਵਾਂ ਤੇ ਚੈੱਕ ਕਰਾਂਗੇ, ਇਹ ਆਪਣਾ ਠੀਕ ਹੈ ਵੀ 1 ਲੀਟਰ ਇਹ ਖਾਂਦਾ, ਪਲਾਵਾਂ ਤੇ ਵੀ ਇੰਨਾ ਕੀ ਖਾਊ। ਤੇ ਸੁਪਰ ਸੀਡਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹ ਵੀ ਆਪਾਂ ਸਾਰੀ ਐਵਰੇਜ ਕੱਢ ਕੇ ਤੁਹਾਡੇ ਸਾਹਮਣੇ ਰੱਖਾਂਗੇ ਵੀ ਆਪਣਾ ਕਿੰਨਾ ਖਰਚਾ ਆਉਂਦਾ। ਤੇ ਬਾਕੀ ਇਹਦਾ ਜਿਹੜਾ ਪਰਾਲੀ ਦਾ, ਇਹ ਚਾਚਾ ਬਹੁਤ ਫਾਇਦਾ ਹਨਾ।
ਹੂੰ
ਮੈਂ 1996 ਚ ਆਇਆ ਸੀ ਖੇਤੀ ਕਰਨ, 1996 ਤੋਂ ਲੈ ਕੇ ਆਪਾਂ ਕੱਲੀ ਲਿੱਦ ਲਿੱਦ ਨੂੰ ਹੀ ਅੱਗ ਲਾਉਂਦੇ ਸੀ, ਤਵੀਆਂ ਨਾਲ ਆਪਾਂ ਦਿਨ ਰਾਤ ਕਰਕੇ ਸਾਰਾ ਵਿੱਚ ਹੀ ਵਾਹੁੰਦੇ ਸੀ, ਔਰ ਆਪਣੀ ਜ਼ਮੀਨ ਵੀ ਥੋੜੀ ਜਿਹੀ ਕੱਲਰ ਸੀ,
ਹੂੰ ਲਿੱਦ ਨੂੰ ਅੱਗ ਲੱਗ, ਹਾਂ ਲੱਭਾ। ਸਾਰੀ ਪਰਾਲੀ ਵਿੱਚ ਹੀ ਵਾਹੁੰਦੇ ਸੀ। ਕੱਲਰ ਨਹੀਂ ਸੀ ਵੀਰੇ, ਹੁੰਦਾ ਹੀ ਨਹੀਂ ਸੀ ਕੁਛ।
ਕੁਛ ਨਹੀਂ ਸੀ ਹੁੰਦਾ ਹਨਾ।
ਕੁਛ ਨਹੀਂ ਸੀ ਹੁੰਦਾ।
ਤੇ ਇਹ ਜਿਹੜੇ ਕਰਚੇ ਨੇ
28 ਵਿੱਘਿਆਂ ਦੇ ਵਿੱਚੋਂ 28 ਵਿੱਘੇ ਜ਼ਮੀਨ ਇੱਧਰਲੇ ਪਾਸੇ ਆ ਗਈ, 22 ਵਿੱਘੇ ਉਹ ਪਟਾਗਾ, 56 ਵਿੱਘਿਆਂ ਦੇ ਇਹ ਟੱਕ ਤੀ। ਇਹਦੇ ਵਿੱਚੋਂ ਇੱਕ ਟਰਾਲੀ ਮਸਾਂ ਕਣਕ ਦੀ ਭਰਦੀ ਤੀ, ਐਡੇ ਐਡੇ ਕੱਲਰ ਤੀ।
ਮਸਾਂ
ਅੱਗੇ ਤਾਂ ਲੋਕ ਸਾਨੂੰ ਇਹ ਗੱਲ ਕਹਿੰਦੇ ਸੀ ਵੀ ਜੇ ਕੋਈ ਬੰਦਾ ਰਿਸ਼ਤਾ ਦੇਖ ਕੇ, ਮੁੰਡਾ ਦੇਖ ਕੇ ਆਹ ਰਾਹ ਲੰਘ ਜੂਗਾ, ਇਹ ਤੇ ਰਿਸ਼ਤਾ ਨਹੀਂ ਕਰਦਾ।
ਇਹ ਸਾਰੇ ਸਾਰੇ ਕਿਤੇ ਹੀ ਸੀ ਇਹ ਰਾਹ ਦੇ ਨਾਲ ਨਾਲ।
ਇੰਨੀ ਬੁਰੀ ਹਾਲਤ ਸੀ। ਪਰ ਇਹ ਬਣਾਈ ਕਿਹਨੇ ਆ? ਬਣਾਈ ਆ ਇਹ ਪਰਾਲੀ ਨੇ।
ਪਰਾਲੀ ਨੇ।
ਵਿੱਚ ਵਾਹ ਵਾ। ਅੱਜ ਤੁਸੀਂ ਤੁਹਾਨੂੰ ਫਸਲ ਦਿਖਾਈ ਨਹੀਂ ਮੁੰਡੇ ਨੇ, ਜੇ ਕਿਤੇ ਦਿਖਾ ਦਿੰਦਾ ਅੱਜ ਵੀ ਪੂਰੇ ਸਿਰੇ ਦੀ ਫਸਲ ਆ, 7 ਕੁਇੰਟਲ ਤੋਂ ਭੋਰਾ ਕੁ ਉੱਤੇ ਨਿਕਲੂ, ਪਰ ਘੱਟ ਨਹੀਂ।
ਪਰਾਲੀ ਦੇ ਇੰਨੇ ਫਾਇਦੇ ਨੇ, ਜਿਹੜੇ ਜਮਾਹਨ 'ਚ ਕੁਛ ਨਹੀਂ ਸੀ ਹੁੰਦਾ ਉਹ 'ਚ ਵੀ ਹੋਣ ਲਾਤੀ। ਤੇ ਹੁਣ ਆਪਾਂ ਇਹਨੂੰ ਐਂ ਵੀ ਘੱਟ ਖਰਚੇ 'ਚ ਕਿਵੇਂ ਜ਼ਮੀਨ ਥੱਲੇ ਦੱਬੀਏ ਤਾਂ ਜੋ ਜ਼ਮੀਨ ਉਪਜਾਊ ਹੋਵੇ।
ਜ਼ਮੀਨ ਤਿਆਰ ਕਰੀਏ, ਹਾਂ। ਹਾਂ,
ਤੇ ਆਪਾਂ ਇਹ ਰੂੜੀ ਦੇ ਰੇਹ ਤੋਂ ਵੀ ਜ਼ਿਆਦਾ ਕੰਮ ਕਰਦੀ ਆ।
ਬਾਹਲਾ ਕੰਮ ਕਰਦੀ ਆ ਇਹ।
ਜੇ ਆਪਾਂ ਰੂੜੀ ਤੇ ਵਿੱਘੇ ਤੇ ਟਰਾਲੀ ਪਾਉਣਾ ਤਾਂ ਵੀ ਅੱਜ ਕੱਲ੍ਹ 1100-1200 ਦੀ ਟਰਾਲੀ ਆ, 400 ਲੇਬਰ ਤੋਂ ਘੱਟ ਬੰਦੇ ਮਿਲਦੇ ਨਹੀਂ, 1600 ਰੁਪਏ ਵਿੱਘਾ ਪੈ ਜਾਂਦਾ। ਕੰਮ ਉਦੋਂ ਇਹ ਡਬਲ ਕਰਦੀ ਆ। ਬਸ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਬਾਕੀ ਹੁਣ ਕੱਲ ਨੂੰ ਆਪਾਂ ਜਦੋਂ ਪਲੌ ਮਾਰਾਂਗੇ ਉਹਦੀ ਵੀ ਐਵਰੇਜ ਤੁਹਾਨੂੰ ਕੱਢ ਕੇ ਦੱਸਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।